ਪੰਦਰਾਂ ਅਗਸਤ ਆਜ਼ਾਦੀ ਦਾ ਦਿਹਾੜਾ ਜਿਹੜਾ ਬੜੇ ਜ਼ੋਰ ਸ਼ੋਰ ਨਾਲ ਮਨਾਇਆ ਜਾ ਰਿਹਾ ਹੈ ਤੇ ਹਰੇਕ ਸਾਲ ਪੰਦਰਾਂ ਅਗਸਤ ਬੜੇ ਜਸ਼ਨਾਂ ਨਾਲ, ਗੀਤ ਸੰਗੀਤ ਨਾਲ ਮਨਾਇਆ ਜਾਂਦਾ ਹੈ ਤੇ ਝੰਡੇ ਲਹਿਰਾਏ ਜਾਂਦੇ ਹੈ ਕਿ ਅਸੀਂ ਆਜ਼ਾਦ ਹੋ ਗਏ ਹਾਂ, ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈਂਦੇ ਹਾਂ। ਪਰ ਜਿਹੜੇ ਪਰਿਵਾਰ ਉੱਧਰੋਂ ਪਾਕਿਸਤਾਨ ਦੇ ਵਿੱਚੋਂ ਸਾਰਾ ਕੁਝ ਛੱਡ ਕੇ ਆਏ ਆ ਤੇ ਜਿਹੜੇ ਇੱਧਰੋਂ ਗਏ ਆ ਸਾਰਾ ਕੁਝ ਛੱਡ ਕੇ, ਕਿਵੇਂ ਵੱਢਾਂ ਟੁੱਕੀਆਂ ਹੋਈਆਂ ਤੇ ਕਿਵੇਂ ਜਿਹੜੇ ਨਹਿਰਾਂ ਸੀ ਉਹ ਲਾਸ਼ਾਂ ਦੀਆਂ ਭਰ ਭਰ ਕੇ ਜਾਂਦੀਆਂ ਸੀ ਤੇ ਕਿਵੇਂ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਸੀ ਉਹਨਾਂ ਦੀ ਪੱਤ ਰੋਲੀ ਗਈ ਤੇ ਉਹ ਖੋਹ ਲਈਆਂ ਗਈਆਂ। ਇਹ ਆਪਾਂ ਲੜੀ ਵਾਈਜ਼ ਤੁਹਾਡੇ ਨਾਲ ਸਾਂਝੇ, ਦਰਸ਼ਕਾਂ ਨਾਲ ਸਾਂਝੇ ਕਰਦੇ ਰਹਿੰਦੇ ਹਾਂ। ਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਰਾਣੀਵਾਲਾ, ਜਿਹੜਾ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਹੈ ਤੇ ਮਸ਼ਹੂਰ ਪਿੰਡ ਹੈ ਤੇ ਲੰਬੀ ਹਲਕੇ ਦਾ ਪਿੰਡ ਹੈ। ਤੇ ਆਪਾਂ ਗੱਲਾਂ ਕਰਦੇ ਹਾਂ, ਆਪਣੇ ਨਾਲ ਬਾਪੂ ਜੀ ਹੈਗੇ ਸਰਦਾਰ ਭਗਵਾਨ ਸਿੰਘ ਜੀ, ਜਿਨ੍ਹਾਂ ਦੀ ਉਮਰ ਉਸ ਵਕਤ ਪੰਦਰਾਂ ਸਾਲ ਸੀ, ਯਾਨੀ ਕਿ ਅੱਜ ਇਹ ਬਾਨਵੇਂ ਸਾਲ ਦੇ ਹੋ ਚੁੱਕੇ ਹੈ। ਤੇ ਇਹਨਾਂ ਨਾਲ ਆਪਾਂ ਗੱਲਾਂ ਬਾਤਾਂ ਕਰਨੀਆਂ ਕਿਉਂਕਿ ਇਹਨਾਂ ਨੂੰ ਸਾਰਾ ਪਤਾ ਹੈ ਕਿ ਉੱਥੇ ਇਹਨਾਂ ਨਾਲ ਕੀ ਬੀਤੀ ਹੈ। ਬਾਪੂ ਜੀ, ਉੱਥੇ ਪਾਕਿਸਤਾਨ ਦੇ ਵਿੱਚ ਤੁਹਾਡਾ ਪਿੰਡ ਕਿਹੜਾ ਸੀ?
ਉੱਪਲ।
ਉੱਪਲ ਪਿੰਡ ਨੂੰ ਸ਼ਹਿਰ ਕਿਹੜਾ ਲੱਗਦਾ ਸੀ?
ਸ਼ਹਿਰ ਲਾਹੌਰ ਲੱਗਦਾ ਸੀ।
ਤੇ ਤਹਿਸੀਲ?
ਕੀ?
ਤਹਿਸੀਲ?
ਤੇ ਲਾਹੌਰ ਸ਼ਹਿਰ ਲੱਗਦਾ ਸੀ, ਅਠਾਰਾਂ ਬਰਕੀ ਲੱਗਦਾ ਸੀ।
ਬਰਕੀ, ਹਾਂ।
ਬਰਕੀ ਥਾਣਾ ਲੱਗਦਾ ਸੀ।
ਹਾਂ।
ਤੇ ਉਹ ਪਿ- ਪਿੰਡ ਸਾਡਾ ਜਿਹੜਾ ਯਾਦ ਸਾਡਾ ਉੱਪਲ ਆ।
ਅੱਛਾ।
ਯਾਦ ਸਾਡਾ ਉੱਪਲ ਆ।
ਅੱਛਾ।
ਪਿੰਡ ਵੀ ਸਾਡਾ ਉੱਪਲ ਆ।
ਅੱਛਾ।
ਥਾਣਾ ਬਰਕੀ ਲੱਗਦਾ ਆ।
ਅੱਛਾ।
ਤੇ ਉੱਥੇ ਨਾਲ ਪਢਾਰਿਓ ਸਿ- ਸਿੱਧੀ ਸੜਕ ਬਰ- ਬਰਕੀ ਜਾਂਦੀ ਸੀ।
ਹੂੰ। ਅੱਛਾ।
ਪਿੰਡ ਪਿੰਡ ਗਿਣ ਕੇ ਦੱਸ ਦਿੰਦਾ।
ਹੂੰ।
ਪਹਿਲੋਂ ਪਢਾਰਿਓ ਆਉਂਦੇ ਸੀ ਘੜੀਏ ਕੇ।
ਘੜੀਏ ਕੇ?
ਘੜੀਏ ਕੇ।
ਹਾਂ।
ਅਗਲੇ ਪਾਸੇ ਆਉਂਦਾ ਡਿਹਾਰਾ।
ਅੱਛਾ।
ਅਗਲੇ ਪਾਸੇ ਫਿਰ ਬਰਕੀ ਆਉਂਦੀ ਸੀ।
ਅੱਛਾ। ਤੇ ਫਿਰ ਬਾਪੂ ਜੀ, ਉੱਥੇ ਤੁਹਾਡੇ ਕੋਲੇ ਕਿੰਨੀ ਕੁ ਜ਼ਮੀਨ ਸੀ ਤੇ ਕੀ ਕੁਝ ਸੀ, ਕਿਹੋ ਜਿਹਾ ਤੁਹਾਡਾ ਘਰ ਸੀ ਤੇ ਕਿਵੇਂ ਤੁਸੀਂ ਰਹਿੰਦੇ ਸੀ?
ਘਰ ਜੀ ਬਿਲਕੁਲ ਪੱਕੇ ਘਰ ਸੀ।
ਅੱਛਾ।
ਝੋਟੀ ਦੇ।
ਅੱਛਾ।
ਸਾਡੇ ਪਿੰਡ ਦਾ ਇੱਕੋ ਦਰਵਾਜ਼ਾ ਸੀ।
ਅੱਛਾ।
ਐ ਡਿਉਢੀ ਸੀ।
ਹੂੰ।
ਐ ਪਾਸੇ ਇਹ ਡਿਉੜੀ ਸੀ ਤੇ ਡਿਉੜੀ ਤੋਂ ਬਾਹਰ ਇੱਥੇ ਥੜਾ ਸੀ।
ਹੂੰ। ਅੱਛਾ।
ਪਿੱਪਲ ਸੀ।
ਅੱਛਾ।
ਇੱਥੋਂ ਗਾਂਹ ਲਾ ਕੇ ਡਿਉੜੀ ਤੋਂ ਗਾਂਹ ਅੰਦਰ ਗਲੀਆਂ ਸੀ।
ਅੱਛਾ।
ਕਿਲ੍ਹਾ ਜ਼ਿਮੀਂਦਾਰਾਂ ਜਿੰਨੇ ਘਰ ਸੀ ਨਾ, ਕਿਲ੍ਹਾ ਸੀ ਕੱਚਾ।
ਅੱਛਾ।
ਕੱਚਾ ਕਿਲ੍ਹਾ ਲਾ ਕੇ ਅਗਲੇ ਪਾਸੇ ਇੱਕ ਗਲੀ ਐ ਹੋ ਜਾਂਦੀ ਸੀ, ਇੱਕ ਐ ਹੋ ਜਾਂਦੀ, ਇੱਕ ਸਿੱਧੀ ਹੋ ਜਾਂਦੀ ਸੀ।
ਹੂੰ। ਅੱਛਾ।
ਜੋ ਗਰੀਬ ਗੁਰਬਾ ਸੀ, ਉਹ ਬਾਹਰ ਦੇ ਪਾਸੇ ਸੀ।
ਹੂੰ। ਅੱਛਾ, ਤੇ ਉੱਥੇ ਸਿੱਖਾਂ ਦੇ ਘਰ ਜ਼ਿਆਦਾ ਸੀ ਕਿ ਮੁਸਲਮਾਨਾਂ ਦੇ ਜ਼ਿਆਦਾ ਸੀ?
ਸਿੱਖਾਂ ਦੇ ਹਿਸਾਬ ਦੇ ਸੀ, ਮੁਸਲਮਾਨਾਂ ਦੇ ਹਿਸਾਬ ਦੇ ਸੀ। ਪਿੰਡ ਛੋਟਾ ਸੀ।
ਪਿੰਡ ਛੋਟਾ ਸੀ।
ਪਿੰਡ ਛੋਟਾ।
ਅੱਛਾ, ਵੀ ਜਿਹੜੇ ਮੁਸਲਮਾਨ ਘੱਟ ਸੀ ਉੱਥੇ?
ਆ ਮੁਸਲਮਾਨ ਘੱਟ ਸੀ।
ਅੱਛਾ, ਤੇ ਫਿਰ ਜਦੋਂ ਤੁਹਾਨੂੰ ਇੱਧਰ ਪਤਾ ਲੱਗਿਆ ਵੀ ਹੁਣ ਹਿੰਦੁਸਤਾਨ ਤੇ ਪਾਕਿਸਤਾਨ ਬਣ ਗਿਆ ਹੈ, ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਫਿਰ? ਕਿਹਨੇ ਦੱਸਿਆ?
ਇਹ ਪਤਾ ਲੱਗਾ ਕਿ ਦੋ ਦਾ ਟਾਈਮ ਸੀ।
ਦੋ ਦਾ?
ਦੋ ਦਾ ਟਾਈਮ ਸੀ। ਲੋ ਲੰਬੇ ਦਾ ਜਿਹੜਾ ਦੁਪਹਿਰ ਵੇਲੇ ਇੱਥੇ ਪਿੱਪਲ ਤੋਂ ਖੇਡਦੇ ਸਾਂ।
ਹਾਂ। ਅੱਛਾ।
ਤਾਂ ਇਹ ਖਬਰ ਹੈ ਬਿਹਾਰ ਵੱਢ ਪੱਟ ਹੋਣ ਲੱਗ ਪਿਆ, ਮੁਸਲਮਾਨ ਲੁੱਟਣ ਲੱਗ ਪਿਆ, ਆਹ ਲੱਗ ਪਿਆ।
ਹੂੰ।
ਉੱਥੋਂ ਫਿਰ ਮੈਂ ਦੁਬਾਰਾ ਨਿਕਲ ਦੀ ਕੀਤੀ।
ਅੱਛਾ।
ਨਿਕਲ ਕੇ ਅਸੀਂ ਬੁਰਜ ਆ ਗਏ।
ਅੱਛਾ, ਬੁਰਜ।
ਬੁਰਜ ਰਾਜਸਥਾਨ ਦੇ ਨਾਲ।
ਹਾਂ, ਬੁਰਜ ਤੁਸੀਂ ਇੱਧਰ ਹਿੰਦੁਸਤਾਨ ਚ ਆ ਗਏ?
ਆ ਆਪੇ ਆਪਣੇ ਦੋਸਤਾਂ ਚ।
ਹਾਂ।
ਤੇ ਉੱਥੇ ਆ ਗਏ।
ਹੂੰ।
ਉੱਥੋਂ ਫਿਰ ਜਿਵੇਂ ਪਿੰਡ ਇਕੱਠਾ ਸੀ, ਤੂੰ ਆਪਦੇ ਰਿਸ਼ਤੇਦਾਰਾਂ ਦੇ ਚਲੇ ਗਿਆ, ਮੈਂ ਆਪਦੇ ਚਲੇ ਗਿਆ।
ਹੂੰ। ਅੱਛਾ, ਤੇ ਤੁਹਾਨੂੰ ਫਿਰ ਮਾਰਨ ਨਹੀਂ ਪਏ ਮੁਸਲਮਾਨ?
ਬੜੇ ਪੈਸੇ ਸੀ।
ਫਿਰ?
ਸਾਡੇ ਬੰਦੇ ਜ਼ਿਆਦੇ ਸੀ।
ਅਸਾਂ ਬੰਦੇ ਦਾ ਇਸ ਮੁਕਾਬਲਾ ਕਰਕੇ।
ਸਾ- ਸਾਡਾ ਸਾਰਾ ਪਿੰਡ ਸੀ।
ਅੱਛਾ।
ਤੇ ਜਦੋਂ ਦੱਸਿਆ ਵੀ ਇਹ ਸਾਰਾ ਪਿੰਡ ਇੱਕ ਪਾਸੇ ਜ਼ਿਮੀਂਦਾਰ ਹੈ, ਇਹ ਲਾ ਕੇ ਇੱਕ ਭੈਣੀ ਸੀ, ਭੈਣੀ ਵਾਲਾ ਵੀ ਸਾਡੀ ਮਦਦ ਕੀਤੀ।
ਹੂੰ। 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 ਨਹੀਂ, ਫਿਰ ਤੁਸੀਂ ਜਿਹੜੀ ਉੱਥੇ ਦੱਸਦੇ ਆ ਵੀ ਵੱਢਾ ਟੁੱਕੀ ਹੋਈ, ਉੱਥੇ ਧੀਆਂ ਦੀ ਬੇਪਤੀਆਂ ਹੋਈਆਂ।
ਉਹ ਉਹ ਜਿਹੜੀ ਵੱਢਾ ਟੁੱਕੀ ਤੁਹਾਨੂੰ ਦੱਸ ਦਿੰਦਾ।
ਹੂੰ।
ਫਿਰ ਸਰਕਾਰ ਨੇ ਨਾ ਜਾਣਾ ਜੋ ਖੁੱਲ੍ਹ ਦੇ ਦਿੱਤੀ ਉਹਨਾਂ ਨੂੰ।
ਹੂੰ।
ਫਿਰ ਆਪਣੀਆਂ ਧੀਆਂ ਭੈਣਾਂ ਉਹਨਾਂ ਖੋਹੀਆਂ।
ਹੂੰ।
ਖੋਹ ਕੇ ਫਿਰ ਉਹਨਾਂ ਨਾ ਆਹ ਵੱਢ ਕੇ ਮੁਸਲਮਾਨਾਂ ਨੇ, ਉਧਰੋਂ ਜਿਹੜੇ ਆਪਣੇ ਰਹਿ ਗਏ ਨਾ ਬਾ- ਬਾਹਰ ਚ, ਉਹ ਇੱਕਾਂ ਵੱਢ ਕੇ ਉਹਨਾਂ ਦੇ ਘੱਲੀਆਂ।
ਹੂੰ। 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 ਅੱਛਾ।
ਇਹਨਾਂ ਫਿਰ ਅਗਲੇ ਦਿਨ ਸਰਕਾਰ ਕਰਾਉਂਦੀ ਜੋ ਇਹਨਾਂ ਅਗਲੇ ਦਿਨ ਵੱਢ ਕੇ ਨਾ ਉਹਨਾਂ ਦੀਆਂ ਲਟਕੀਆਂ ਤੇ ਪਾਸੇ ਟਾਰੀ ਵੱਢ ਕੇ ਨਾ ਤੇ ਪਾਸੇ ਲੱਗੀਆਂ ਕਰਕੇ ਬੱਧੀਆਂ।
ਹੂੰ। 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 ਅੱਛਾ।
ਜਦੋਂ ਬੱਧੀਆਂ, ਉਸ ਸਰਕਾਰ ਨੇ ਪਾਬੰਦੀ ਕਰ ਲਈ, ਤੂੰ ਨਹੀਂ ਉਂਗਲ ਕਰ ਸਕਦਾ, ਮੈਂ ਨਹੀਂ ਕਰ ਸਕਦਾ।
ਹੂੰ। ਹੂੰ।
ਸਰਕਾਰਾਂ ਮਿੰਟੋ ਮਿੰਟੀ ਕਬਜ਼ੇ ਕਰ ਲਏ।
ਹੂੰ। ਅੱਛਾ।
ਫਿਰ ਸਰਕਾਰਾਂ ਫਿਰ ਜਿਹੜੀਆਂ ਧੀਆਂ ਭੈਣਾਂ ਪਏ ਉਹਨਾਂ ਖੋਹੀਆਂ ਸੀ,
ਹੂੰ।
ਉਹ ਲੈ ਗਏ।
ਹੂੰ।
ਜਿਹੜੀਆਂ ਆਪਣੀਆਂ ਖੁਸ਼ੀਆਂ ਆਪਾਂ ਫਿਰ ਪਰਵਲ ਬਣਾ ਕੇ ਲੈ ਗਏ ਜਿਵੇਂ ਦਸਾਂ ਤੋਂ ਬਸ ਮੈਂ ਤੇ।
ਹੂੰ। ਫਿਰ ਤੁਹਾਡੇ ਉੱਥੇ ਕੋਲੇ ਜ਼ਮੀਨ ਜਿਹੜੀ ਉੱਥੇ ਸੀ, ਉਹ ਸਾਰੀ ਪੂਰੀ ਦੀ ਪੂਰੀ ਮਿਲ ਗਈ ਇੱਧਰ ਆ ਕੇ?
ਨਹੀਂ, ਘੱਟ ਮਿਲੀ ਹੈ ਜੀ।
ਕਿੰਨੀ ਘੱਟ ਮਿਲੀ ਹੈ?
ਵਾਹਵਾ ਘੱਟ ਮਿਲੀ ਹੈ ਜੀ।
ਅੱਛਾ।
ਇਸ ਹਿਸਾਬ ਨਾਲ ਤਾਂ ਅੱਧੀ ਮਿਲੀ ਹੈ।
ਅੱਧੀ ਮਿਲੀ ਉੱਥੋਂ ਜਿੰਨੀ ਉੱਥੇ ਸੀ। ਫਿਰ ਬਾਪੂ ਜੀ, ਤੁਸੀਂ ਮਤਲਬ ਲਾਹੌਰ ਸ਼ਹਿਰ ਦੇ ਵਿੱਚ ਜਿਵੇਂ ਅਨਾਰਕਲੀ ਆ, ਮਹਾਰਾਜਾ ਰਣਜੀਤ ਸਿੰਘ ਦੀ ਸਮਾਧ, ਸਾਰੀਆਂ ਵੇਖੀਆਂ ਕਿ ਗਏ ਨਹੀਂ ਲਾਹੌਰ?
ਨਹੀਂ ਜੀ, ਉਸ ਤਰ੍ਹਾਂ ਮੈਂ ਮਿੰਟ ਪੂਰੀ ਦਾ ਹੀ ਗਿਆ।
ਮਿੰਟਗੋਮਰੀ ਤੱਕ।
ਹਾਂ, ਪਰ ਵੇਖਿਆ ਨਹੀਂ।
ਅੱਛਾ ਅੱਛਾ।
ਉੱਥੇ ਜੱਜ ਗਏ ਨਾ, ਸਾਡੇ ਪਿਓ ਦਾ ਮਾਮੇ ਦਾ ਪੋਤਰਾ ਉੱਥੇ ਗਿਆ ਮਿੰਟ ਗੁੰਗਰੀ, ਉਹ ਤਾਂ ਜੰਜ ਗਏ ਸਨ, ਰਿਕਸ਼ਾ ਦੀ ਝੂਠ ਕਿਉਂ ਮਾਰ ਗਏ।
ਹੂੰ। ਅੱਛਾ। ਅੱਛਾ। ਅੱਛਾ ਅੱਛਾ, ਫਿਰ ਤੁਸੀਂ ਕੀ ਕੁਛ ਉੱਥੇ ਛੱਡ ਕੇ ਆਏ ਵੀ ਜਿਹੜਾ ਤੁਹਾਡੇ ਕੋਲ ਡੰਗਰ ਵੀ ਹੋਣੇ ਆ ਹੋਰ?
ਇੱਕ ਸਿਰਫ ਲੀੜੇ ਲੀੜੇ ਤਾਂ ਜਾਂਦੇ ਸੀ,
ਅੱਛਾ, ਗੱਡਿਆਂ ਤੇ ਆਏ ਕਿ ਤੁਰ ਕੇ ਆਏ?
ਕੋਈ ਸ਼ੈ ਚੁੱਕੀ ਨਹੀਂ ਗਈ। ਜਦੋਂ ਬਾਦਸ਼ਾਹ ਹੋਣ ਲੱਗ ਪਈ, ਲਿਆਏ ਜੋ ਲੜਾਈ ਹੋਣ ਲੱਗ ਪਈ ਤੇ ਫਿਰ ਨਿਕਲ ਗਈ।
ਹੂੰ ਹੂੰ ਹੂੰ
ਫਿਰ ਉੱਥੇ ਅੜਿਆ ਸੀ ਨਰਵਰ ਅੜਿਆ ਸੀ, ਨਰਵਰ ਉੱਥੇ ਫਿਰ ਬੜੀ ਗੋਲੀ ਗੁੱਲੀ ਚੱਲੀ, ਬੜਾ ਮੋਰਚਾ ਲੱਗਾ ਉੱਥੇ, ਫਿਰ ਜਹਾਜ਼ਾਂ ਨਾਲ ਕੱਢੇ।
ਹੂੰ ਹੂੰ। ਨਾਰਵਲ?
ਨ- ਨਰਵਰ ਪਿੰਡ ਸੀ।
ਨਾਰਵਲ ਪਿੰਡ ਸੀ।
ਹਾਂ।
ਅੱਛਾ, ਵੀ ਉੱਥੋਂ ਮਤਲਬ ਤੁਸੀਂ ਭਰੇ ਭੁੰਨੇ ਘਰ ਤੇ ਮਤਲਬ ਉਵੇਂ ਹੀ ਸਾਰੇ ਡੰਗਰ ਡੁੰਗਰ ਫਿਰ ਉਵੇਂ ਹੀ ਛੱਡੇ?
ਐ ਤਾਂ ਕੱਪੜੇ ਤਰਦੇ ਕਿਸੇ ਜਾਣੇ ਪਾਏ ਕਿ ਨਹੀਂ ਪਾਏ।
ਕਿਤੇ ਨਹੀਂ ਪਾਏ। ਤੇ ਅਹ, ਗੱਡਿਆਂ ਤੇ ਆਏ ਕਿ ਤੁਰ ਕੇ ਆਏ?
ਨਹੀਂ, ਸਾਡੇ ਨਾਲ ਹੀ ਹੱਥ ਗੱਡੇ ਹੋਏ, ਗੱਡੇ ਉਹ ਰੋਲਾ ਹੀ ਹੁੰਦੇ ਨੇ, ਘੋੜੀਆਂ ਲੋਕਾਂ ਕੋਲ ਹੁੰਦੀਆਂ ਸੀ।
ਅੱਛਾ, ਫਿਰ ਘੋੜੀਆਂ ਲਿਆਂਦੀਆਂ ਕਿ ਨਹੀਂ?
ਘੋੜੀਆਂ ਘੋੜੀਆਂ ਹੀ ਲਿਆਂਦੀਆਂ ਸੀ, ਹੋਰ ਕੋਈ ਸ਼ੈ ਨਹੀਂ। ਉਹ ਤਾਂ ਐਂ ਕਰਕੇ ਨਾ ਇੰਨੀ ਕੌਲੀ ਜਿਹੀ ਜਿਹੜੀ ਨਾ ਉਹ ਮੰਗ ਕੇ ਪਾਣੀ ਪੀ ਚੁੱਕੀ ਸੀ।
ਹੂੰ। ਫਿਰ ਤੁਹਾਡੇ ਪਰਿਵਾਰ ਦਾ ਜੀ ਵੀ ਕੋਈ ਮਾਰਿਆ ਗਿਆ ਕਿ ਨਹੀਂ, ਸਹੀ ਸਲਾਮਤ ਆ ਗਏ?
ਸਾਡੇ ਉਹਦੇ ਪ- ਪਰਿਵਾਰ ਦਾ ਨਹੀਂ ਮਰਿਆ, ਸਾਡੇ ਪਿੰਡ ਦੇ ਦੋ ਬੰਦੇ ਮਰੇ।
ਦੋ ਬੰਦੇ ਮਰੇ ਸੀ, ਉਹ ਕਿਵੇਂ ਮਰ ਗਏ?
ਹਾਂ, ਉਹ ਬੁੱਢੇ ਸੀ ਵਿਚਾਰੇ।
ਅੱਛਾ।
ਉਹ ਆਖਿਆ ਚੱਲ ਸਵੇਰੇ ਲੈ ਜਾਂਗੇ, ਉਹਨੇ ਮਾਰ ਕੇ।
ਅੱਛਾ, ਉਹਨਾਂ ਨੇ ਮਾਰ ਕਰਤੇ।
ਹਾਂ,
ਅੱਛਾ, ਤੇ ਫਿਰ ਇੱਧਰ ਜਦੋਂ ਤੁਸੀਂ ਬਾਰਡਰ ਟੱਪ ਕੇ ਆਏ, ਫਿਰ ਕਿਹੜੇ ਪਿੰਡ ਆਏ ਇੱਥੇ?
ਉੱਥੋਂ ਅਸੀਂ ਆਏ ਬੁਰਜ, ਬੁ- ਬੁਰਜੋਂ ਫਿਰ ਸਾਡੇ ਨਾਨਕੇ ਪੁੱਚਰ ਸੀ, ਨਿੱਕੇ ਪੁੱਚਰ, ਤੇ ਉੱਥੇ ਆ ਗਏ।
ਬੁਰਜ। ਅੱਛਾ। ਪੁੱਚਰ, ਹਾਂ। ਅੱਛਾ।
ਪੁੱਚਰ ਦੋ ਆ, ਤੁਹਾਨੂੰ ਦੱਸਦਾ, ਹੈਗੇ ਸਗੇ ਭਰਾ ਦੋਵੇਂ, ਇਹਦੀ ਕੋਈ ਕੋਈ ਬੰਦਾ ਜਾਂਦਾ।
ਅੱਛਾ। ਹੂੰ। ਹੂੰ।
ਇੱਕ ਕਲਿਆਣ ਸਿੰਘ ਸੀ, ਇੱਕ ਖੁਰਦਾ ਸਿੰਘ ਸੀ।
ਅੱਛਾ।
ਅਸੀਂ ਜਿਹੜਾ ਅਸੀਂ ਖੁਰਦਾ ਸਿੰਘ ਦੇ ਸਾਂ ਬੈਠੇ, ਸਾਡੇ ਨਾਨਕੇ ਉੱਥੇ ਲਾਗੇ ਸੂਆ ਵਗਦਾ, ਜਿਹੜੇ ਜਾਣਾ ਲੋਥਾਂ ਪਈਆਂ ਨੇ, ਗੱਗੋ ਬੂਹੇ ਲੜਾਈ ਹੋਈ, ਇੱਕ ਕਿੱਲਾ ਥਾਂ ਨਾ
ਹੂੰ। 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 ਹੂੰ।
ਹੂੰ।
ਲੋਥਾਂ ਨੇ ਮੁਸਲਮਾਨਾਂ ਦਾ ਭਰਿਆ ਸੀ, ਆਪੇ ਵੱਢ ਵੱਢ ਕੇ ਇੱਧਰ ਉੱਧਰ ਆਪੇ ਉੱਧਰ ਵੱਢ ਪੱਟ ਤੇ ਤੇ ਗੱਗੋ ਬੂਹੇ ਫਿਰ ਇੰਨੀ ਵੱਢ ਪੱਟ ਹੋਈ ਸੀ ਕਿ ਦੱਸ ਨਹੀਂ ਸਕਦੇ।
ਹੂੰ। ਅੱਛਾ, ਵੀ ਉਹ ਵੱਢ ਫੜ ਤੁਸੀਂ ਵੇਖੀ ਹੈ?
ਹਾਂ, ਵੇਖੀ ਆ ਜੀ, ਲਾਗੇ ਸਾਡੇ ਗੱਗੋ ਬੂਹਾ ਪੈ ਜਾਂਦਾ।
ਅੱਛਾ।
ਸਾਡੇ ਨਾਨਕੇ ਕੱਸੀ ਸੂਆ ਹੀ ਉੱਥੇ ਦੌੜ ਜਾਣਾ ਪਰੇ ਥਾਂ।
ਅੱਛਾ, ਤੇ ਫਿਰ ਜਦੋਂ ਤੁਸੀਂ ਇੱਧਰ ਆਏ, ਆ ਕੇ ਤੁਸੀਂ ਫਿਰ ਪੁੱਚਰ, ਪੁੱਚਰ ਤੋਂ ਗਾਂਹ ਫਿਰ ਕਿਹੜੇ ਪਿੰਡ ਆਏ?
ਫਿਰ ਅਸੀਂ ਜਾਏ ਉੱਥੇ ਬੈਠੇ ਰਹੇ, ਫਿਰ ਸਾਨੂੰ ਜ਼ਮੀਨ ਲਾ ਕੇ ਇੱਥੇ ਰਾਣੀ।
ਅੱਛਾ। ਰਾਣੀ ਵਾਲੇ। ਫਿਰ ਵੀ ਰਾਣੀ ਵਾਲੇ ਆ ਗਏ।
ਹਾਂ,
ਨਹੀਂ, ਫਿਰ ਉੱਥੇ ਜਿੰਨਾ ਚਿਰ ਤੁਸੀਂ ਕਿ- ਕਿੰਨੇ ਸਾਲਾਂ ਬਾਅਦ ਰਾਣੀ ਵਾਲੇ ਆਏ?
ਇਹ ਤਾਂ ਦੋ ਢਾਈ ਸਾਲ ਲੱਗ ਗਏ।
ਅੱਛਾ, ਤੇ ਦੋ ਢਾਈ ਸਾਲ ਫਿਰ ਤੁਸੀਂ ਗੁਜ਼ਾਰਾ ਕਿਵੇਂ ਕੀਤਾ?
ਉੱਥੇ ਜੀ ਆਪੇ ਮੇਰੇ ਨਾਨਕੇ ਦੀ ਪੈਲੀ ਸੀ ਨਾ, ਉਹਨਾਂ ਨਾਲ ਵਾਹੀ ਕਰਦੇ ਸੀ।
ਹੂੰ। ਅੱਛਾ, ਉਹਨਾਂ ਦੀ ਵਾਹੀ ਕਰਦੇ ਸੀ।
ਹਾਂ, ਉਹਦਾ ਸਾਰਾ ਸਹਾਰਾ ਦਿੱਤਾ, ਭੈਣ ਸੀ, ਉਹਨਾਂ ਸਹਾਰਾ ਦਿੱਤਾ, ਉਹਨਾਂ ਸਹਾਰੇ ਵੱਲੋਂ ਹਰ ਇੱਕ।
ਹਾਂ। ਹੂੰ।
ਫਿਰ ਜਿਹੜੇ ਫਿਰ ਉਹਨਾਂ ਜਿਹੜੀ ਮੁਸਲਮਾਨਾਂ ਕੋਈ ਛਈ ਖੋਈ ਹੋਣੀ ਨਾ, ਇਧਰ ਆਪਿਆਂ ਵੀ ਉਹਨਾਂ ਵੀ ਕਿਸੇ ਮੰਜਾ ਦਿੱਤਾ, ਕਿ ਪੀੜ੍ਹਾ ਦਿੱਤਾ, ਆਪੇ ਪਿੰਡ ਵਾਲਿਆਂ ਵੰਡ ਕੇ ਦਿੱਤੇ।
ਹੂੰ। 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 ਅੱਛਾ, ਤੇ ਫੇਰ ਬਾਪੂ ਜੀ ਵੀ ਤੁਹਾਡਾ ਵਿਆਹ ਇੱਧਰ ਆ ਕੇ ਹੋਇਆ ਕਿ ਉੱਧਰ ਹੀ ਹੋ ਗਿਆ?
ਨਹੀਂ, ਵਿਆਹ ਮੇਰਾ ਇੱਥੇ ਹੋਇਆ।
ਇੱਥੇ ਹੋਇਆ?
ਇੱਥੇ ਹੋਇਆ।
ਅੱਛਾ, ਰਾਣੀ ਵਾਲੇ ਆ ਕੇ।
ਹਾਂ।
ਅੱਛਾ, ਤੇ ਫੇਰ ਬਾਪੂ ਜੀ ਵੀ ਤੁਹਾਡੇ ਬੱਚੇ ਹੁਣ ਕਿੰਨੇ ਆ ਤੁਹਾਡੇ?
ਇਹ ਮੇਰੇ ਦੋ ਬੱਚੇ ਆ।
ਹਾਂ। ਹਾਂ।
ਤੇ ਗੁੱਡੀਆਂ ਦੋ।
ਹਾਂ। ਹਾਂ, ਤੇ ਸਾਰੇ ਵਧੀਆ ਸੁਖੀ ਵਸਦੇ ਆ?
ਸਭ ਦੋ ਪੋਤਰੇ ਫੌਜ 'ਚ ਆ।
ਅੱਛਾ।
ਤੇ ਇੱਕ ਦਾ ਇੱਕ ਮੁੰਡਾ ਉਹ ਅਜੇ
ਸੋਨਾ ਪੁੱਛ ਕੇ ਮੈਂ ਲੈ ਜਾ ਇਹਦੇ ਵਿੱਚ।
ਅੱਛਾ, ਤੇ ਫੇਰ ਬਾਪੂ ਜੀ ਦੁਬਾਰਾ ਵੀ ਕਦੇ ਗਏ ਉਧਰ?
ਨਹੀਂ।
ਇਹ ਸੋਨਾ ਸਾਣਾ ਲੈ ਕੇ ਨਹੀਂ ਆਏ ਉਧਰੋਂ?
ਇਹ ਉਹ ਸੋਲਾਂ ਦੇ ਵੇਖੋ ਜੀ, ਜਦੋਂ ਉਹ ਇਹੋ ਜਿਹੀਆਂ ਗੱਲਾਂ ਜਿਹੜੀਆਂ ਵਾ ਲੰਬੀਆਂ।
ਸੋਨਾ ਸਾਣਾ ਲੈ ਕੇ ਨਹੀਂ ਆਏ?
ਓਏ ਮੈਂ ਨਹੀਂ ਦੇਣੀ ਇਹਨੂੰ ਬਾਪੂ, ਉਹ ਗੱਲ ਨਹੀਂ।
ਸੋ ਸੋਲਾਂ ਪੈਂਹਠ ਦਾ ਜੰਗ ਲੱਗਾ ਸੀ।
ਅੱਛਾ, ਪੈਂਹਠ ਦਾ।
ਪੈਂਹਠ ਦਾ।
ਹਾਂ।
ਤੇ ਤੁਸੀਂ ਆਖਣਾ ਮੇਰੇ ਜਿੱਦਾਂ ਦਿਲ ਕਿਸੇ ਬੰਦੇ ਦਾ ਸੀ।
ਅੱਛਾ।
ਪਰ ਬਾਪੂ ਤੁਰੀਆਂ ਭੱਜੀ ਫਿਰਦੀ ਨਾ।
ਹਾਂ।
ਮੈਂ ਜੇ ਐ ਕਰਨਾ ਬੂਹ ਕਰਨਾ ਤੇ ਮੈਂ ਬੂਹ ਉੱਥੇ ਰੱਖਦਾ ਤਾਂ ਮੈਂ ਕਦੇ ਪਿਛਾਂਹ ਨਹੀਂ ਹਟਿਆ।
ਹਾਂ। ਹਾਂ।
ਮੈਂ ਹਰੀ ਸੁੰਦਰ ਪਈ ਜਾ ਤਾਂ ਸੁਣ ਗੱਲ।
ਹੂੰ।
ਜਦੋਂ ਆਖਿਆ ਰਾਤ ਦੀ ਸਾਡੀ ਵਾਰੀ ਸੀ।
ਹੂੰ।
ਆ ਮੈਂ ਪਿਓ ਨੂੰ ਆਖਿਆ, ਭਾਉ ਭਾਰੀ ਲਾਉਣ ਚਲੀ ਗਈ।
ਹੂੰ। ਹੂੰ।
ਤੇ ਘਰ ਸਾਡਾ ਪਿੰਡ।
ਹਾਂ, ਠੀਕ ਹੈ।
ਜਦੋਂ ਉਹਨੇ ਆਖਿਆ ਨਾ, ਮੈਨੂੰ ਆਸ ਮੈਂ ਕਦੇ ਤੇਰੇ ਕੱਛਾ ਨਹੀਂ ਪਾਇਆ।
ਹੂੰ। ਹੂੰ।
ਝੱਗਾ ਲਾ ਕੇ ਸੂਈ ਮੈਂ ਪਹਿਲੇ ਤੋਂ ਕਰ ਰੱਖੀ ਆ।
ਹੂੰ।
ਝੱਗਾ ਲਾ ਕੇ ਪਾਸੇ ਰੱਖਾ, ਸੂਈ ਪਾ ਸਾਬਣ ਦੇ ਨਾ ਗੰਢ ਪਿੱਛੋਂ ਹੀ ਖਿੱਚ ਲਿਆ।
ਹੂੰ। ਹੂੰ।
ਬੱਛਾ ਲੈ ਲਿਆ ਹੱਥ 'ਚ।
ਅੱਛਾ।
ਚਲੇ ਗਿਆ।
ਹੂੰ।
ਚਲੋ ਪਾਣੀ ਪਿੱਛੇ ਪੈਣ ਤਾਂ ਬੰਨ ਕੇ ਲਿਆਂਦਾ।
ਹੂੰ।
ਤਾਂ ਇੱਕ ਕਾਲੇ ਤੋਂ ਜਹਾਜ਼ ਲੱਭਿਆ।
ਹੂੰ।
ਉਹਦਾ ਸੌ ਕੀ ਬੰਬ ਸੁੱਟੇ।
ਅੱਛਾ।
ਇਹ ਜੋ ਪਾਕਿਸਤਾਨ ਸੌ ਕੀ ਬੰਬ ਧਰਤੀ ਲਈ।
ਹੂੰ।
ਜੋ ਧਰਤੀ ਦੇ ਮੈਂ ਤੋਂ ਪਾਣੀ ਲਾਉਣ ਲੱਗਾ, ਮੇਰੇ ਉਹਦੇ ਫੇਰਾ ਫੇਰਾ ਮਾਰਿਆ ਭਾਈ ਦੋ ਕਿੱਲੇ ਸਾਡੇ ਪਾਣੀ ਪੈ ਤੇ ਉੱਥੇ ਫਿਰ ਮੈਂ ਗੁਰੂ ਅਰਜਨ ਸਾਹਿਬ ਨੂੰ ਯਾਦ ਕੀਤਾ।
ਹੂੰ। ਹੂੰ।
ਮੈਂ ਗੁਰੂ ਅਰਜਨ ਸਾਹਿਬ, ਮੇਰੀ ਲਾਜ ਰੱਖੀ।
ਹੂੰ। ਹੂੰ।
ਲਾਜ ਰੱਖੀ, ਮੈਂ ਘਰ ਆ ਗਿਆ।
ਹੂੰ।
ਮੇਰੇ ਘਰ ਆ ਗਿਆ, ਇੱਕ ਮੇਰੀ ਗੁੱਡੀ ਸੀ ਉਹ ਟਾਈਮ ਜੋ ਘਰ ਆਇਆ ਪਾਇਆ ਮੇਰੇ ਘਰ ਨੂੰ ਅੱਠ ਹਜ਼ਾਰ ਨੂੰ ਚੱਲੇ।
ਹੂੰ।
ਮੈਂ ਪੁੱਛਿਆ ਕੋਈ ਲੀੜੂ ਲੂੜੂ ਲਿਆਈ ਆ?
ਹੂੰ।
ਮੈਂ ਕਿਹਾ ਲਿਆਈ ਆ।
ਹੂੰ।
ਮੈਂ ਕਿਹਾ ਸੀਪੇ ਸਿਉ ਸਿਉ ਤੇ ਸਿਉਣ ਵਾਲੇ ਕਹਿੰਦੇ ਸੀਪੇ ਆ।
ਹੂੰ।
ਮੈਂ ਕਿਹਾ ਲਿਆ। ਗੁੜ ਦੀ ਚਾਹ ਕਿਲੋ ਚਾਹ ਕੇ ਰੱਖੀ।
ਹੂੰ।
ਮੈਂ ਚਾਹ ਚੁੱਕਾ ਪੀਤੀ ਆ।
ਹੂੰ।
ਉਹ ਨਹੀਂ ਦੱਸਿਆ।
ਹੂੰ।
ਜਦੋਂ ਚਾਹ ਚੁੱਕ ਪੀ ਆ ਤਾਂ ਲੀੜੇ ਸੂਈ ਲੀੜੇ ਸਾਬਣ ਵਿੱਚ ਪਾ ਲਈ।
ਹੂੰ। ਹੂੰ।
ਮੈਂ ਕਿਹਾ ਗੱਲ ਸੁਣੋ ਮੇਰੀ, ਇਹ ਕੰਮ ਕਰਨਾ ਕੀ?
ਹੂੰ। ਹੂੰ।
ਮੈਂ ਕਿਹਾ ਦਿਲ ਲੱਗੇ ਤਾਂ ਲਗਾ ਲਵੇ, ਨਾ ਲੰਘੇ ਆਹ ਕੁੜੀ ਮੇਰੇ ਮਾਂ ਪਿਓ ਨੂੰ ਤਾਂ ਫੜਾ ਦੇ।
ਹੂੰ। ਹੂੰ। ਹੂੰ।
ਤੇ ਜੇ ਮੈਂ ਅੱਠਵੇਂ ਤੇ ਨਾ ਆਇਆ ਤੇ ਦਾਦੀ ਬਾਦਸ਼ਾਹ ਅੱਠਵੇਂ ਦਿਨ ਹੋਣੀ, ਭਾਵੇਂ ਕਾਂ ਤੇ ਚੜਾਵਾਂ ਤੇ ਬਲਦਾ।
ਹੂੰ। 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 ਅੱਛਾ।
ਇਹਦੀ ਗੱਲ ਆ ਕੇ ਨਾ ਉਹ ਤਾਂ ਇੱਕ
ਹੂੰ।
ਮੈਂ ਜੋ ਬਾਹਰ ਨਿਕਲਿਆ, ਉਹ ਜਿਹੜਾ ਨੇ ਸਾਡੀ ਮਾਂ ਦੀ ਚਾਹ ਚਾਹ ਉਹ ਦਿੱਤੇ ਗਿਆ, ਆਹ ਗੱਲ ਆ।
ਹੂੰ।
ਇਹ ਭੱਜੇ ਭਈ ਕਿੱਧਰ ਗਿਆ?
ਹੂੰ। ਹੂੰ।
ਮੈਂ ਤੋਂ ਸ਼ਾਇਦ ਬੂਹੇ ਪਈ ਹੈ ਨਾ, ਇਹ ਹੋ ਕੇ ਲੰਘ ਕੇ ਸਿੱਧਾ ਨਾ ਸਾਰਾ ਰਾਹ ਛੱਡ ਕੇ
ਹੂੰ। ਸਿੱਧਾ ਰਾਹ।
ਹੂੰ।
ਘੁਮਿਆਰੋਂ ਚੜਾ ਜਾ।
ਹੂੰ।
ਜਦੋਂ ਅੰਮ੍ਰਿਤਸਰ ਗਿਆ ਨਾ, ਤੇ ਸਭ ਤਖਤੇ ਬੰਦ।
ਹੂੰ। ਹੂੰ।
ਤੇ ਡੁੱਬ ਗਿਆ।
ਹੂੰ।
ਜਦੋਂ ਤਖਤੇ ਬੰਦ, ਮੈਨੂੰ ਫਿਰ ਥੋੜੀ ਬਹੁਤ ਸੂਹ ਆਈ ਆ।
ਹੂੰ।
ਮੈਂ ਉੱਥੋਂ ਬੋਟ ਤੋਂ ਉਤਰ ਗਿਆ।
ਹੂੰ।
ਬ- ਬਾਬੇ ਬੁੱਢਾ ਬਾਈ ਲੱਭ ਚੌਂਕ ਗਿਆ।
ਹੂੰ।
ਉੱਥੇ ਗਿਆ।
ਹੂੰ।
ਉੱਥੋਂ ਫਿਰ ਆਇਆ ਕਰਕੇ ਨਾ ਮਾਲਾ ਨੂੰ ਗਿਆ।
ਹੂੰ। ਹੂੰ।
ਮਾਲਾ ਹੋ ਗਿਆ ਤਾਂ ਉਹ ਛੱਡ ਕੇ ਤਾਂ ਹੋ ਗਿਆ ਤਾਂ ਗੁਲਾਮ ਤੇ ਛੱਡ ਕੇ ਪੈ ਗਿਆ।
ਹੂੰ।
ਜਦੋਂ ਛੱਡ ਕੇ ਪੈ ਗਿਆ ਨਾ, ਤੇ ਫਿਰ ਛੱਡ ਕੇ ਪੱਗ ਸੀ ਜਿਹੜੀ ਜਿਹਨੂੰ ਡੋਲੇ।
ਹੂੰ।
ਆਹੋ, ਕਿਹੜਾ ਸਮਾਨ ਹੈਗਾ।
ਤੇ ਕੋਈ ਛਾਇ ਕੋਈ ਨਾ।
ਹੂੰ। ਹੂੰ।
ਤੇ ਜਦੋਂ ਜਦੋਂ ਡੋਲੇ, ਮੈਂ ਫਿਰ ਖੁਆਈ ਚਲੇ ਗਿਆ।
ਹੂੰ।
ਖੁਆਈ ਫਿਰ ਤੋਂ ਵੱਡੀ ਚੱਲੇ।
ਹੂੰ।
ਪਾਕਿਸਤਾਨ ਨੂੰ ਜੋ ਚੱਲੇ ਧਰਤੀ ਤੇ ਅੰਬ ਵੱਡੇ ਆ ਜੀ ਉੱਥੇ।
ਹੂੰ। ਹੂੰ।
ਮੈਂ ਫਿਰ ਆਪਣਾ ਲਾ ਕੇ ਪੱਗ ਲਾ ਕੇ ਵੇਖਣਾ ਵਾ।
ਹੂੰ।
ਚਗਾਵੇ ਨੂੰ ਜੋ ਆਈ ਨਾ ਫੌਜ,
ਹਾਂ।
ਹੂੰ।
ਮੈਂ ਕਿਹਾ ਜੱਟਾਂ ਉੱਤੇ ਤੂੰ ਵੇਖ ਲਿਆ ਤੂੰ ਬਾਤਾ।
ਹੂੰ।
ਚਲੋ ਇਹ ਗੱਲ ਹੋਈ ਅੱਖ ਵੱਡੀ ਬਾਜਦਾ।
ਹੂੰ।
ਉਹ ਐ ਕਰ ਗਿਆ ਪੈਰ, ਉਹ ਥੰਮ ਆ ਕੇ ਮੁੜ ਪਏ।
ਹੂੰ। ਹੂੰ।
ਜੋ ਮੁੜ ਪਏ ਤੇ ਮੈਂ ਚੁੱਪ ਕਰਕੇ ਨਾ ਉਹਦੇ ਮਗਰ
ਹੂੰ।
ਜੋ ਮਗਰ ਲੱਗ ਗਿਆ, ਇਹਨੂੰ ਕੀ ਪਤਾ ਮਗਰ ਬੰਦਾ ਆਉਂਦਾ, ਉਹ ਸਾਡਾ ਹੀ ਆ।
ਹਾਂ ਹਾਂ ਹਾਂ। ਹੂੰ।
ਮੇਰੇ ਸਾਹ ਰਾਹ ਨਿਕਲਦਾ ਪੱਠਾ ਵਾ।
ਹੂੰ।
ਚਲੋ ਉੱਥੇ ਪਏ ਪੱਠਾ ਪੁੱਠਾ ਪਿਆ ਸੀ, ਡੂੰਘਾ ਪਿਆ ਸੀ।
ਹੂੰ।
ਜੁੱਤੀ ਲਾ ਕੇ ਹੱਥ ਪਾ ਲਈ, ਪਿਆ ਪਏ ਪੈ ਗਿਆ।
ਹੂੰ।
ਗਿਆਰਾਂ ਵੱਜ ਗਏ ਰਾਤ ਦੇ।
ਹੂੰ।
ਗਿਆਰਾਂ ਵੱਜ ਗਏ, ਮੈਂ ਫਿਰ ਜਦੋਂ ਗਿਆ, ਵਾਜਾਂ ਮਾਰੀਆਂ।
ਹੂੰ।
ਮੇਰੀ ਸੱਸ ਦੀ ਫਲਾਣੇ ਦੀ ਆਵਾਜ਼ ਆ।
ਹੂੰ।
ਉਹਨਾਂ ਕਿਹਾ ਅੱਧੀ ਰਾਤ ਕਿੱਥੇ?
ਹਾਂ।
ਉਹ ਮੈਂ ਕਿਹਾ ਬੂਹਾ ਲਾਓ।
ਹਾਂ।
ਮੈਂ ਆਇਆ।
ਜਦ ਬੂਹਾ ਲਾਇਆ, ਅੱਗੇ ਮੈਂ ਮੈਂ ਤੁਹਾਡਾ ਪਤਾ ਲੈਣ ਆਇਆ।
ਹੂੰ। ਹੂੰ।
ਦੱਸਿਆ ਉਹਨਾਂ ਨੂੰ।
ਹੂੰ।
ਫਾਲਾ ਕੋਲ ਸੀ।
ਹੂੰ।
ਆਪਣਾ ਉਹ ਲੱਕੜ ਦੇ ਉਹ ਹੱਥ ਰੱਖਦਾ।
ਉਹ ਲੱਕੜ ਦੇ ਚੌ ਜਾ।
ਹੂੰ।
ਤੇ ਉਹ ਉੱਥੇ ਆ ਕੇ ਮਾਰਿਆ।
ਹੂੰ।
ਮੈਂ ਕਿਹਾ ਉਹ ਇੱਥੇ ਉਹ ਇੱਥੇ ਹੀ ਸਭ।
ਤੈਨੂੰ ਪਤਾ ਹੈ।
ਹੂੰ।
ਉਸ ਵੇਲੇ ਗਿਆ।
ਹੂੰ।
ਮਾਰ ਮਾਰ ਕੇ ਲੈ ਕੇ ਬਾਬੇ ਦਾ ਨਾਂ ਮਾਰ ਕੇ ਥੱਪੜ ਉੱਠ ਕੇ
ਹੂੰ। ਹੂੰ। ਹੂੰ।
ਤੇ ਬ- ਐ ਕਰਕੇ ਪ੍ਰੈਸ ਲੱਕ ਨਾਲ ਬੰਨ੍ਹ ਲਿਆ।
ਹੂੰ। ਸੋਨਾ ਕੱਢ ਲਿਆ। ਅੱਛਾ।
ਸੋਨਾ ਸਾਰਾ ਕੱਢ ਕੇ ਐ ਕਰਕੇ ਪ੍ਰੈਸ ਤੇ ਬਾਬੇ ਚੱਲਣ ਆ ਗਿਆ।
ਅੱਛਾ। ਹਾਂ। ਹਾਂ।
ਬਾਬੇ ਦੇ ਚੌਕੀ ਉੱਤੇ ਹੀ ਆ।
ਅੱਛਾ।
ਉੱਥੇ ਹੀ ਉਹ ਪੁਲਿਸ ਵਾਲੇ ਇੱਕ ਮਜ਼ਦੂਰ ਜਿਹਾ ਰੱਖਿਆ ਜੋ ਪਏ ਨਾ ਹੋਰ ਕੋਈ ਕੋਈ ਡੱਕਰ ਕੋਈ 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 ਮੈਂ ਜੂੜਾ ਪਾ ਲਿਆ, ਮੈਂ ਉੱਥੇ ਸਰੋਵਰ ਸ਼ਰਾਬ ਕਰ ਪੰਜ ਸ਼ਰਾਬ ਕਰ ਪਿਆ।
ਹੂੰ।
ਜੋ ਕਰ ਲਾ ਪਿਆ ਨਾ, ਉੱਥੇ ਪੈਸੇ ਜ਼ਿਆਦਾ ਚੁੱਕਦੇ ਆ।
ਹੂੰ।
ਉਹ ਮੈਂ ਪੈਸੇ ਉਹ ਜੋ ਐ ਸੁੱਤੇ ਨਾ, ਉਹ ਲਾ ਲਾ ਕੇ ਬਾਹਰ ਲੜੋ ਨਾ, ਤੁਹਾਨੂੰ ਮੈਂ ਪੈਸੇ ਦੇ ਦਿੰਦਾ। ਉਹ ਦੋ ਰੁਪਏ ਮੈਂ ਢਲੀ ਢਲੀ ਦਿੱਤੀ ਤੇ
ਹੂੰ।
ਯਾਦ
ਲੈ ਗਏ।
ਹੂੰ।
ਮੇਰੇ ਸਹੁਰੇ ਸੀ।
ਹੂੰ।
ਉੱਥੇ ਰਾਤ ਆ ਰਿਹਾ।
ਹੂੰ।
ਜਿਹੜੇ ਉੱਥੋਂ ਉੱਠਿਆ, ਇੱਥੇ ਆਪਣੇ ਬਾਪ ਨੂੰ ਖੜਿਆ ਤੇ ਲੈ ਆਂਦਾ।
ਹੂੰ। ਹੂੰ। ਹੂੰ।
ਇਹ ਉਸ ਵੇਲੇ ਮੈਨੂੰ ਇਹਨਾਂ ਇਹ ਗੱਲ ਆਖੀ, ਤੈਨੂੰ ਇੰਨਾ ਵੱਧ ਦਿਆਂਗੇ।
ਹੂੰ।
ਮੈਂ ਕਿਹਾ ਕੱਲ੍ਹ ਨੂੰ ਤੁਸੀਂ ਇਹ ਗੱਲ ਆਖਣੀ ਆ, ਇਹਦੇ ਬੇਈਮਾਨੀ ਨਾਲ ਲਿਆ।
ਹਾਂ।
ਅਸੀਂ ਪੰਜ ਭਰਾ ਆ।
ਹਾਂ ਠੀਕ।
ਮੈਂ ਇੱਕ ਗੱਲ ਸੁੱਖੀ ਆ ਕਿ ਮੈਂ ਕਿਹਾ ਅਖੰਡ ਪਾਠ ਸੁੱਖਿਆ।
ਹਾਂ।
ਤੇ ਅਰੇ ਕਿਹਦਾ ਸੱਦਣਾ?
ਹੂੰ।
ਮੈਂ ਕਿਹਾ ਭਾਊ ਨਾ ਮੇਰੇ ਸੱਦੀ ਨਾ ਉਹਦੇ ਸੱਦੀ।
ਹਾਂ, ਗੱਲ ਠੀਕ।
ਤੇ ਤੇਰੇ ਘਰ ਤਰਾਉਣਾ।
ਹੂੰ।
ਵੱਖੋ ਵੱਖਰੇ ਹੋਏ ਆ। ਤੇਰੇ ਘਰ ਤਰਾਉਣਾ ਤੇ ਤੁਝੇ ਸੱਦਣੇ ਆ।
ਹਾਂ।
ਉਹ ਆਖਣਾ ਫਿਰ ਸਾਰੇ ਇਕੱਠੇ ਹੋ, ਸਾਰੇ ਪੈ ਭਰਾ ਇਕੱਠੇ ਹੋ ਆਖਣ ਲੱਗੇ, ਉਹ ਤੂੰ ਸਾਡੀ ਇੱਕ ਬੇਨਤੀ ਮੰਨ, ਅਖੰਡ ਪਾਠ ਤੇਰੇ ਘਰ ਤਰਾਉਣਾ ਹੈ।
ਹੂੰ। ਹੂੰ।
ਤੇ ਗੁਰੂ ਅਰਜਨ ਸਾਹਿਬ ਦੇ ਸੁੱਖਿਆ ਸੀ, ਆਸਾ ਮੁਰਾਦਾਂ ਪੂਰੀਆਂ ਹੋਈਆਂ।
ਹੂੰ।
ਤੇ ਚਲੋ।
ਲੈਣ ਦਾ ਨੇਰੀ ਨੂੰ ਵੀ ਆਈ ਰਾਜ।
ਦੇਖੋ ਜੀ, ਇਹ ਧਰਮ ਤੇ ਕਰਮ ਇਹ ਵਿਰਲਾ ਬੰਦਾ ਰੱਖ ਸਕਦਾ।
ਹੂੰ। ਸਹੀ ਗੱਲ ਹੈ। ਇਹ ਸੀ ਬਾਪੂ ਭਗਵਾਨ ਸਿੰਘ ਜੀ ਪਿੰਡ ਰਾਣੀ ਵਾਲੇ ਦੇ, ਜਿਨ੍ਹਾਂ ਨੇ ਆਪਣੀ ਸਾਰੀ ਦਾਸਤਾਨ ਜਿਹੜੀ ਪਾਕਿਸਤਾਨ ਦੇ ਵਿੱਚੋਂ ਕਿਵੇਂ ਆਏ ਇਹ ਤੇ ਸਾਰੀ ਦਾਸਤਾਨ ਇਹਨਾਂ ਨੇ ਸੁਣਾਈ।
ਹਾਂ।
ਤੇ ਆਪਾਂ ਇਹਨਾਂ ਬਾਪੂ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਇਹਨਾਂ ਨੇ ਸਾਨੂੰ ਟਾਈਮ ਦਿੱਤਾ ਤੇ ਸਾਨੂੰ ਸਾਰੀ ਦਾਸਤਾਨ ਇਹਨਾਂ ਨੇ ਸੁਣਾਈ। ਬਾਪੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।